ਤੈਨੂੰ ਕਿੱਥੇ ਛੇਤੀ ਹੋਇਆ, ਤੈਨੂੰ ਦਿਖਦਾ ਨਹੀਂ ਵੱਡੇ।
ਚੱਲਣ ਦੇ, ਦਫਾ ਹੋਣ ਦੇ ਪਰੇ। ਹਾਂ, ਚੱਲਣ ਦੇ, ਉਹਨੂੰ ਜ਼ਿਆਦਾ ਕਾਹਲੀ ਹੈ।
ਤੈਨੂੰ ਦਿਖਦਾ ਨਹੀਂ ਹੈਗਾ ਮਰੇ?
ਅੱਖਾਂ ਨਹੀਂ ਕੰਮ ਕਰਦੀਆਂ ਤੇਰੀਆਂ?
ਦਿਮਾਗ ਹੈ ਕਿ ਨਹੀਂ? ਬੜੇ ਰੋਡ ਤੁਰਿਆ।
ਤੇਰਾ ਰੋਡ ਆ ਤੇਰੇ ਦਾ, ਤੇਰਾ ਭਾਪੇ ਦਾ ਰੋਡ।
ਸਾਈਡ ਤੇ ਲਾ ਤੇਰੀ ਮਾਂ ਤੇਰੀ।
ਏਏ।
ਸਾਲਾ ਖੜੇ ਜੀ।
ਨਾ ਨਾ, ਲੜਨਾ ਨਹੀਂ ਹੈਗਾ ਕਿਸੇ ਨਾਲ।
ਇੱਧਰ ਡੰਡਾ ਫੜਾ ਮੈਂ।
ਕਿੱਥੇ ਪਿਆ?
ਕਿੱਦਾਂ ਗਾਲ ਕਿਹਨੇ ਕੱਢੀ ਬਾਈ ਤੈਨੂੰ? ਪੁੱਛੋ ਗਾਲ ਕਿਹਨੂੰ ਕੱਢੀ? ਇਹਨੂੰ ਕੱਢੀ ਗਾਲ? ਉਹ ਬਕਵਾਸ ਕਰਦਾ, ਕੱਢ ਗੱਡੀ ਮਾਰੇਗਾ। ਓਏ ਹੱਥ ਨਹੀਂ ਆਣਾ, ਜੁੱਤੀਆਂ ਤੋਂ ਹਲਕ ਹੋ ਗਈਆਂ। ਆਹ ਦੇਖੋ, ਆ ਮੇਰੇ ਗੋਡੇ ਤੇ ਸੱਟ ਲੱਗੀ, ਅਸੀਂ ਇੱਥੇ ਡਿੱਗ ਗਏ, ਮੈਂ ਛੁਡਾ ਰਿਹਾ ਸੀਗਾ, ਡਿੱਗ ਗਏ। ਆ ਮੇਰਾ, ਆਹ ਦੇਖੋ, ਹੱਥ ਵੀ ਮੇਰਾ ਸੁੱਜਿਆ, ਛੁਡਾਉਣ ਦੇ ਚੱਕਰ 'ਚ ਮੈਂ ਡਿੱਗ ਗਿਆ।
ਇਹਨੇ ਉਹਨੂੰ ਛੁਡਾਉਣ ਦੀ ਕੋਸ਼ਿਸ਼
ਕੀ ਕਰਨਾ, ਰਾਜੀਨਾਮਾ ਕਰੋ, ਦੇਖੋ ਥਾਣੇ ਕਰਨਾ, ਦੇਖੋ ਕਰਨਾ, ਜੋ ਉਹਨਾਂ ਦੇ ਨਾਲ ਕਰ ਲਓ, ਜੋ ਵੀ ਹੈਗਾ ਉਹਨਾਂ ਨਾਲ ਕਰ ਲਓ।
ਉਹ ਸਿੱਧਾ ਤੁਹਾਡੀ ਉਹ ਤਾਂ ਉਹਨੂੰ ਕਿਹਾ ਹੈ, ਉਹ ਹੁਣ ਪਤਾ ਨਹੀਂ ਕੀ ਕਰੀ ਜਾ ਰਹੇ ਆ। ਉਹ ਪਤਾ ਨਹੀਂ ਪਤਾ ਜੀ ਕੀ ਕਰ।
ਲੈ ਲਾ ਮੇਰੀ ਤਾਂ ਗੱਡੀ ਉੱਥੇ
ਹੈਲੋ।
ਲੈ ਲਓ ਫਿਰ ਸਾਹਮਣੇ ਹੁਣ ਤੈਨੂੰ।
ਭਾਜੀ, ਕੀ ਨਾਮ ਹੈ ਤੁਹਾਡਾ?
ਭਾਈ, ਤੁਹਾਡੇ ਸੱਟਾਂ ਲੱਗੀਆਂ, ਕਿੱਦਾਂ ਲੱਗੀਆਂ ਸਾਰੀਆਂ ਇਹ?
ਉਹਨਾਂ ਨੇ ਹੱਥ ਨਾਲ ਪੰਚ ਪੁੰਚ ਵਗੈਰਾ ਮਾਰਿਆ ਆਹ ਚੀਜ਼ ਤੇ।
ਗੱਲਬਾਤ ਕੀ ਹੋਈ ਸੀ ਤੁਹਾਡੀ?
ਗੱਲਬਾਤ, ਅਸੀਂ ਉਧਰਲੀ ਲਾਈਨ ਚ ਆਈ ਜਾਂਦੇ ਸੀਗੇ ਤੇ ਉਹਨਾਂ ਨੇ ਗੱਡੀ ਵਿੱਚ ਲਾ ਲਈ ਆ ਕੇ, ਫਿਰ ਕਹਿੰਦੇ ਮਾਂ ਦੀ ਗਾਲ ਕੱਢੀ ਆ ਕੇ।
ਚੱਕਰ ਹੀ ਕਹਿੰਦੇ ਓਵਰਟੇਕ ਕਰਦੇ ਕੁਰਦੇ।
ਤੇ ਕਿੰਨੇ ਜਣੇ ਸੀਗੇ ਇਹ?
ਉਹ ਤਿੰਨ ਜਣੇ ਨੇ।
ਕਿੰਨੇ ਜਣੇ ਸੀਗੇ?
ਉਹ ਤਿੰਨ ਜਣੇ ਨੇ ਜੀ।
ਤਿੰਨ ਜਣੇ। ਤੇ ਤੁਸੀਂ ਕੌਣ ਸੀਗੇ?
ਮੈਂ ਤੇ ਮੇਰਾ ਵੱਡਾ ਵੀਰਾ ਜੀ।
ਕਿੱਧਰ ਜਾ ਰਹੇ ਤੁਸੀਂ?
ਅਸੀਂ ਬਰਨਾਲੇ ਜਾ ਰਹੇ ਸੀ।
ਇਹ ਪਤਾ ਲੱਗਾ ਕਿੱਥੇ ਦੇ ਬੰਦੇ?
ਨਹੀਂ, ਇਹਨਾਂ ਦਾ ਨਹੀਂ ਪਤਾ ਜੀ ਸਾਨੂੰ।
ਤੁਹਾਡੀ ਕਿਹੜੀ ਗੱਡੀ ਆ?
ਸਾਡੀ ਆ ਸਵਿਫਟ ਗੱਡੀ।
ਤੇ ਕਿੰਨੇ ਜਣੇ ਸੀਗੇ ਗੱਡੀ 'ਚ ਜਿਹੜੇ ਦੂਜੇ ਬੰਦੇ ਨੇ ਹਮਲਾ ਕੀਤਾ?
ਉਹ ਤਿੰਨ ਜਣੇ ਸੀ, ਅਸੀਂ ਦੋ ਸੀ।
ਤੇ ਤਿੰਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਨਹੀਂ, ਉਹਨਾਂ 'ਚ ਇੱਕ ਲੇਡੀ ਹੈ ਜੀ, ਉਹ ਗਾਲਾਂ ਕੱਢ ਰਹੇ ਆ।
ਲੇਡੀ ਨੇ ਵੀ ਕੱਢਤਾ?
ਮੇਰੇ ਭਰਾ ਦੇ ਅੱਖਾਂ 'ਚ ਸਪਰੇਅ ਪਾਤੀ ਜੀ ਉਹਨਾਂ ਨੇ, ਮੇਰੇ ਸਿਰ 'ਚ ਸੱਟਾਂ ਮਾਰੀਆਂ ਉਹਨਾਂ ਨੇ।
ਠੀਕ ਹੈ।
ਕਰਕੇ ਉਹ ਦੂਸਰੀ ਗੱਡੀ ਵਾਲੇ ਨੇ ਜੀ ਦੋ
ਭਾਜੀ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਆ ਵੀਰੇ।
ਇਹ ਅੱਖਾਂ 'ਚ ਕੀ ਹੋਇਆ ਭਾਜੀ ਤੁਹਾਡੇ?
ਵੀਰੇ, ਮਿਰਚਾਂ ਵਾਲੀ ਸਪਰੇਅ ਮਾਰੀ ਆ ਯਾਰ, ਉਹ ਅੰਦਰ ਬੈਠਾ ਗੱਡੀ 'ਚ, ਬਾਹਰ ਨਹੀਂ ਨਿਕਲ ਰਿਹਾ ਬਾਈ।
ਨਹੀਂ, ਗੱਲ ਕੀ ਹੋਈ? ਸਪਰੇਅ ਕਾਹਤੇ ਮਾਰੀ?
ਵੀਰੇ, ਉਧਰੋਂ ਗੱਡੀ ਲੈ ਕੇ ਆ ਰਹੇ ਸੀ ਅਸੀਂ। ਇਹ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਬਾਈ ਇਹਨਾਂ ਨੇ। ਅਸੀਂ ਕਿਹਾ ਵੀ ਇੱਧਰ ਕੀ ਕਰ ਰਹੇ ਆ ਬਾਈ? ਇਹਨਾਂ ਕਹਿੰਦਾ ਖੜ ਤੇਰੀ ਮਾਂ ਦੀ, ਇੱਧਰ ਲਾ ਸਾਈਡ ਤੇ। ਅਸੀਂ ਇੱਧਰ ਸਾਈਡ ਤੇ ਲਾਇਆ ਬਾਈ ਗੱਡੀ ਨੂੰ। ਮੇਰੇ ਆ ਕੇ ਅੱਖਾਂ ਦੇ ਵਿੱਚ, ਜਦੋਂ ਮੈਂ ਉੱਥੇ ਜਾ ਕੇ ਪੁੱਛਿਆ, ਮੈਂ ਗਾਲ ਕਾਹਦੇ ਲਈ ਕੱਢਦਾ ਮਾਂ ਦੀ, ਮੇਰੇ ਅੱਖਾਂ ਦੇ ਵਿੱਚ ਸਪਰੇਅ ਮਾਰਤੀ। ਉਹ ਦੂਜੇ ਮੁੰਡੇ ਨੇ ਬਾਹਰ ਨਿਕਲ ਕੇ ਬਾਈ ਕੜੇ ਮਾਰੇ ਉਹਦੇ ਸਿਰ ਦੇ ਵਿੱਚ, ਸਾਰਾ ਸਿਰ ਪਾੜਤਾ ਛੋਟੇ ਭਰਾ ਦਾ।
ਗੱਡੀ ਵਿੱਚ ਕੋਈ ਹਥਿਆਰ ਵਗੈਰਾ ਵੀ ਹੈਗੇ ਕੋਈ ਇਹਨਾਂ ਕੋਲ?
ਉਹ ਵੀਰੇ ਹੋਣਗੇ, ਵਿੱਚ ਤਲਾਸ਼ੀ ਕਰਨੀ ਪੈਣੀ ਆ ਜੀ।
ਇਹਨਾਂ ਨੇ ਇੱਕ ਕੁੱਤਾ ਵੀ ਰੱਖਿਆ ਹੈ ਭਾਜੀ ਇਹਨਾਂ ਨੇ।
ਬਾਈ ਉਹ ਪਤਾ ਨਹੀਂ ਕੁੱਤੇ ਵਾਲੀ ਸਪਰੇਅ ਹੋਵੇ, ਅੱਖਾਂ ਦੇ ਵਿੱਚ ਉਹੀ ਮਾਰਦੀ ਹੈ, ਮੈਨੂੰ ਕੁਝ ਵੀ ਨਹੀਂ ਦਿਖਣ ਡਿਆ ਬਾਈ ਅੱਖਾਂ ਦੇ ਵਿੱਚ। ਆ ਬਾਈ ਹੁਣੀ ਗਵਾਹ ਨੇ, ਇੱਥੇ ਪੁੱਛ ਲਓ ਜੀ ਉਹਨਾਂ ਨੇ ਅੱਖਾਂ ਦੇ ਵਿੱਚ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਹੁਸ਼ਿਆਰਪੁਰ ਤੋਂ ਆ ਰਹੇ ਸੀ ਬਾਈ।
ਤੇ ਪੁਲਿਸ ਨੇ ਚੈੱਕ ਨਹੀਂ ਕੀਤੀ ਗੱਡੀ ਅਜੇ ਤੱਕ?
ਨਹੀਂ ਬਾਈ ਜੀ, ਕਰੀ ਨਹੀਂ ਗੀ, ਪੁਲਿਸ ਹੁਣੇ ਆਈ ਆ ਜੀ।
ਠੀਕ ਹੈ ਜੀ।
ਉਹਨੇ ਮੈਨੂੰ ਫੜ ਕੇ ਲਿਟਰਲੀ ਮੇਰੀ ਬਾਂਹ ਖਿੱਚ ਕੇ ਮੈਨੂੰ ਸੁੱਟਿਆ।
ਤੇ ਇਹ ਗੱਲ ਹੋਈ ਕਿੱਥੋਂ, ਵਧੀ ਕਿੱਥੋਂ ਸਾਰੀ ਗੱਲ ਇਹ?
ਦੱਸ ਤਾਂ ਦਿੱਤਾ ਬੇਟੇ ਨੇ ਮੇਰੇ ਨੇ, ਕੁਝ ਨਹੀਂ ਹੋਇਆ। ਅਸੀਂ ਆ ਰਹੇ ਸੀਗੇ ਉੱਥੋਂ ਡੌਗ ਦੀ ਦਵਾਈ ਲੈ ਕੇ, ਅਸੀਂ ਉੱਪਰ ਚੜੇ ਆ ਪੁਲ ਦੇ ਉੱਪਰ ਤੇ ਉਹ ਪਿੱਛੋਂ ਇਹ ਵੀ ਆ ਰਹੇ ਸੀ। ਹੁਣ ਗੱਡੀਆਂ ਤਾਂ ਹਜ਼ਾਰਾਂ ਦੀਆਂ।
ਕੋਈ ਓਵਰਟੇਕ ਕਰਨ ਦਾ ਮਾਮਲਾ ਸੀਗਾ ਇਹ?
ਨਹੀਂ, ਮੋਹਰੇ ਸਾਡੇ ਸਕੂਟਰ ਵਾਲਾ ਬਜ਼ੁਰਗ ਸੀਗਾ। ਅਸੀਂ ਆਪਣੀ ਗੱਡੀ ਹੌਲੀ ਕਰ ਲਈ ਵੀ ਉਹਦੇ 'ਚ ਨਾ ਵੱਜ ਜਵੇ, ਠੀਕ ਹੈ। ਅਸੀਂ ਹੌਲੀ ਕਰ ਲਈ, ਉਹ ਬਜ਼ੁਰਗ ਸਾਈਡ ਤੇ ਹੋ ਗਏ, ਅਸੀਂ ਆਪਣੀ ਗੱਡੀ ਸਾਈਡ ਤੇ ਕਰ ਲਈ, ਉਹ ਕ੍ਰਾਸ ਕਰਕੇ ਨਿਕਲੇ, ਪਿੱਛੋਂ ਹਾਰਨ ਮਾਰ ਰਹੇ ਸੀਗੇ।
ਤੇ ਸਪਰੇਅ ਦੀ ਮੈਡਮ ਕਿੰਨੀ ਕੁ ਸਚਾਈ ਹੈ? ਸਪਰੇਅ ਕਹਿੰਦੇ ਮਾਰੀ ਹੈ।
ਸਪਰੇਅ ਦੀ ਤੇ ਗਾਲਾਂ ਕੱਢਣ ਦੀ ਕੀ ਸੱਚਾਈ ਆ?
ਕਹਿੰਦੇ ਸਪਰੇ, ਮੈਂ ਕਿਹਾ ਮੇਰਾ ਬੇਟਾ ਬੈਠਾ ਆ ਗੱਡੀ 'ਚ, ਉਹਦੇ ਸਿਰ 'ਤੇ ਸੱਟ ਲੱਗੀ ਆ, ਉਹਨੇ ਮਾਰਿਆ ਆ।
ਇਹਨਾਂ ਨੇ ਮਾਰਿਆ?
ਉਹਨਾਂ ਨੇ ਮਾਰਿਆ।
ਕੀ ਮਾਰਿਆ ਕੀ ਉਹਨਾਂ ਨੇ?
ਜਿਹੜਾ ਕਹਿੰਦਾ ਸਪਰੇ ਮਾਰੇ, ਸਪਰੇ ਕੀਤੀ ਨਾ, ਉਹਨੇ ਮੁੱਕੇ ਮਾਰੇ ਸਿਰ 'ਚ ਉਹਦੇ। ਉਹ ਬੈਠਾ, ਉਹਨੂੰ ਚੱਕਰ ਆ ਰਹੇ।
ਅੱਛਾ ਜੀ।
ਮੈਂ ਤਾਂ ਐਂਬੂਲੈਂਸ ਨੂੰ ਇਸ ਤੇ ਫੋਨ ਕੀਤੀ ਸੀ, ਉਹਨੂੰ ਹਸਪੀਟਲ ਲੈ ਕੇ ਹੈ।
ਕੋਈ ਹਥਿਆਰ ਵੀ ਸੀਗੇ ਇਹਨਾਂ ਕੋਲ, ਮੁੰਡਿਆਂ ਕੋਲ? ਮੁੰਡਿਆਂ ਕੋਲ ਹਥਿਆਰ ਵੀ ਹੈ ਕੋਈ?
ਹਥਿਆਰ ਨਹੀਂ ਦੇਖਿਆ ਸੀ ਉਹ, ਅਸੀਂ ਝੂਠ ਨਹੀਂ ਬੋਲਦੇ, ਹਥਿਆਰ ਨਹੀਂ ਦੇਖਿਆ ਸੀ ਕੋਈ ਵੀ। ਉਹਨਾਂ ਨੇ ਸਿਰਫ ਉਹਨੇ ਮੁੱਕੇ ਮਾਰੇ ਆ, ਮੁੱਕੇ ਮਾਰੇ ਔਰ ਲੱਤਾਂ ਮਾਰੀਆਂ ਉਹਨੇ।
ਅੱਛਾ ਜੀ।
ਉਹਦੇ ਸੱਟਾਂ ਲੱਗੀਆਂ ਆ ਜ਼ਿਆਦਾ।
ਓਕੇ। ਡਾਕਟਰ ਸਾਹਿਬ, ਕੀ ਮਾਮਲਾ ਜਿਹੜੇ ਦੋ ਪੇਸ਼ੈਂਟ ਆਏ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਇੱਕ ਯਾਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ, ਜੋ ਕਿ ਬਰਨਾਲਾ ਦੇ ਰਹਿਣ ਵਾਲੇ ਨੇ। ਇਹ ਅਲੈਜ ਹਿਸਟਰੀ ਸਾਡੇ ਕੋਲ ਅਸੌਲਟ ਦੇ ਨਾਲ ਆਏ ਨੇ ਕਿ ਅਰਾਊਂਡ ਪੁਲ ਦੇ ਉੱਪਰ ਹੋਈ ਹੈਗੀ, ਜੇਸੀਟੀ ਫੈਬਰਿਕਸ ਦੇ ਨੇੜੇ ਕਿਤੇ। ਤੇ ਪੇਸ਼ੈਂਟਸ ਨੂੰ ਹਾਲ ਦੀ ਘੜੀ ਸਟੇਬਲ ਹੈਗੇ ਨੇ। ਆਪਾਂ ਜੋ ਸੱਟਾਂ ਸੀ ਐਮਐਲਆਰ ਦੇ ਵਿੱਚ ਮੈਂਸ਼ਨ ਕਰ ਦਿੱਤੀਆਂ ਨੇ ਤੇ ਪੇਸ਼ੈਂਟ ਨੂੰ ਆਪਾਂ ਐਡਮਿਟ ਕਰ ਲਿਆ ਫਰਦਰ ਮੈਨੇਜਮੈਂਟ।
ਤੇ ਸਰ, ਇੱਕ ਸਪਰੇਅ ਵਗੈਰਾ ਪਾਈ ਹੈ, ਕੋਈ ਪਤਾ ਲੱਗਾ ਫੇਸ ਤੇ ਕੋਈ ਹੈਗਾ ਇਦਾਂ ਦਾ ਕੁਝ?
ਉਹ ਅਲੈਜ ਹਿਸਟਰੀ ਨੂੰ ਦੱਸਿਆ ਕਿ ਪਾਈ ਗਈ ਹੈਗੀ ਹੈ, ਬਾਕੀ ਆਪਾਂ ਆਈ ਓਪੀਨੀਅਨ ਇੱਕ ਵਾਰ ਕਰਵਾਵਾਂਗੇ ਇਸ ਚੀਜ਼ ਦਾ।
ਤੇ ਦੂਜੇ ਮੁੰਡੇ ਦੇ ਵੀ ਸਰ ਉਹਨਾਂ ਨੇ ਪੰਚ ਵਗੈਰਾ ਮਾਰਿਆ, ਕਿੰਨੀਆਂ ਕੋਈ ਸੱਟ ਵਗੈਰਾ ਹੈਗੀ ਉਹਦੇ ਮੁੰਡੇ ਦੇ?
ਉਹ ਆਪਾਂ ਮੈਂਸ਼ਨ ਕਰ ਦਿੱਤੀਆਂ ਨੇ ਐਮਐਲਆਰ ਦੇ ਵਿੱਚ।
ਠੀਕ ਹੈ ਸਰ।
ਤੇ ਪੁਲਿਸ ਨੂੰ ਭੇਜਤੀ ਸਰ ਰਿਪੋਰਟ?
ਹਾਂਜੀ।
ਠੀਕ ਹੈ ਜੀ।